ਤੇ ਇਹਦੀ ਸਾਰੀ ਟਿਕਟ ਦੀ ਇਨਫੋਰਮੇਸ਼ਨ ਜਿਹੜੀ ਕਿੰਨੀ ਹੈ, ਕਿੰਨੇ ਚਾਰਜਸ ਨੇ, ਉਹ ਵੀ ਆਪਾਂ ਤੁਹਾਡੇ ਨਾਲ ਜਾਣਕਾਰੀ ਜਿਹੜੀ ਸਾਂਝੀ ਕਰ ਦਿੰਦੇ ਹਾਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਆਪਾਂ ਕਰ ਰਹੇ ਹਾਂ ਸ਼੍ਰੀ ਹੇਮਕੁੰਟ ਸਾਹਿਬ ਦੀ ਯਾਤਰਾ, ਤੇ ਸ਼੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਦੇ ਲਈ ਗੁਰਦੁਆਰਾ ਸ਼੍ਰੀ ਗੋਬਿੰਦ ਘਾਟ ਸਾਹਿਬ ਤੋਂ ਗੁਰਦੁਆਰਾ ਸ਼੍ਰੀ ਗੋਬਿੰਦ ਧਾਮ ਸਾਹਿਬ ਤੱਕ ਹੈਲੀਕਾਪਟਰ ਜਿਹੜਾ ਉਹ ਚੱਲਦਾ। ਜੇ ਤੁਸੀਂ ਮਤਲਬ ਪੈਦਲ ਯਾਤਰਾ ਨਹੀਂ ਕਰਨੀ, ਜਿਹੜਾ 10 ਕਿਲੋਮੀਟਰ ਦਾ ਟਰੈਕ ਆ, ਤੇ ਉਹ ਤੁਸੀਂ ਪੈਦਲ ਨਹੀਂ ਕਰਨਾ ਤਾਂ ਤੁਸੀਂ ਹੈਲੀਕਾਪਟਰ ਤੇ ਕਰ ਸਕਦੇ ਹੋ। ਅੱਜ ਦੀ ਵੀਡੀਓ ਦੇ ਵਿੱਚ ਉਹ ਸਾਰੀ ਆਪਾਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਵੀ ਕਿੰਨੀ ਹੈਲੀਕਾਪਟਰ ਦੀ ਟਿਕਟ ਹੈ ਤੇ ਕਿਵੇਂ ਤੁਸੀਂ ਉਹਦੀ ਬੁਕਿੰਗ ਕਰਨੀ ਹੈ ਹਨਾ, ਕਿੰਨੇ ਉਹਦੇ ਚਾਰਜਸ ਨੇ, ਉਹ ਸਾਰੀ ਜਾਣਕਾਰੀ ਆਪਾਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਦਵਾਂਗੇ। ਤੇ ਆਪਾਂ ਹੈਲੀਪੈਡ ਦੇ ਨੇੜੇ ਖੜੇ ਹਾਂ ਤੇ ਆਪਾਂ ਹੁਣ ਤੁਹਾਨੂੰ ਦਿਖਾਵਾਂਗੇ ਜਿਵੇਂ ਥੱਲੋਂ ਹੈਲੀਕਾਪਟਰ ਆਊਗਾ ਹਨਾ, ਯਾਤਰੀਆਂ ਨੂੰ ਲੈ ਕੇ, ਪੈਸੇਂਜਰਾਂ ਨੂੰ ਲੈ ਕੇ, ਉਹ ਇੱਥੇ ਉਤਾਰੂਗਾ। ਫਿਰ ਉਹੀ ਹੈਲੀਕਾਪਟਰ ਉੱਪਰੋਂ ਯਾਤਰੀਆਂ ਨੂੰ ਥੱਲੇ ਲੈ ਕੇ ਜਾਊਗਾ ਗੁਰਦੁਆਰਾ ਸ਼੍ਰੀ ਗੋਬਿੰਦ ਘਾਟ ਸਾਹਿਬ ਤੱਕ। ਤੇ ਆਪਾਂ ਵੇਟ ਦੇ ਵਿੱਚ ਇੱਥੇ ਖੜੇ ਹਾਂ, ਹੈਲੀਕਾਪਟਰ ਆਉਣ ਵਾਲਾ। ਇੱਧਰ ਪਿੱਛੇ ਇਹ ਹੈਲੀਪੈਡ ਆ ਸਾਰੀ, ਪਿੱਛੇ ਸਾਰੀ ਇਹ ਹੈਲੀਪੈਡ ਆ। ਤੇ ਉਧਰ ਤੁਹਾਨੂੰ ਦਿਖਦੇ ਹੋਣਗੇ ਨਾ ਬਹੁਤ ਸਾਰੇ ਜਾਣੇ ਖੜੇ, ਹੈਲੀਪੈਡ ਬਣੀ ਹੋਈ ਹੈ। ਹੈਲੀਕਾਪਟਰ ਜਦੋਂ ਹੀ ਆਉਂਦਾ ਉਦੋਂ ਆਪਾਂ ਸਾਰਾ ਤੁਹਾਨੂੰ ਦਿਖਾਉਂਦੇ ਆ। ਸਾਰੀ ਵੈਬਸਾਈਟ, ਕਿਹੜੀ ਵੈਬਸਾਈਟ ਤੋਂ ਤੁਸੀਂ ਬੁਕਿੰਗ ਕਰ ਸਕਦੇ ਹੋ, ਉਹ ਸਾਰੀ ਜਾਣਕਾਰੀ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਆਪਾਂ ਪਹੁੰਚ ਗਏ ਜੀ ਹੈਲੀਪੈਡ ਦੇ ਨੇੜੇ, ਤੇ ਗੁਰਦੁਆਰਾ ਸ਼੍ਰੀ ਗੋਬਿੰਦ ਘਾਟ ਸਾਹਿਬ ਦੇ ਨੇੜੋਂ ਹੈਲੀਕਾਪਟਰ ਉੱਡ ਕੇ ਇੱਥੇ ਤੱਕ ਆਉਂਦਾ, ਗੁਰਦੁਆਰਾ ਸ਼੍ਰੀ ਗੋਬਿੰਦ ਧਾਮ ਸਾਹਿਬ ਤੱਕ। ਇੱਥੋਂ ਗੁਰਦੁਆਰਾ ਸ਼੍ਰੀ ਗੋਬਿੰਦ ਧਾਮ ਸਾਹਿਬ ਦੀ ਜਿਹੜੀ ਦੂਰੀ ਆ ਉਹ 700 ਮੀਟਰ ਹੈ, ਯਾਨੀ ਕਿ ਗਾਂਗਰੀਆ ਪਿੰਡ ਦੀ ਇੱਥੋਂ ਸ਼ੁਰੂਆਤ ਆ। ਸਾਰੀ ਮਾਰਕੀਟ ਲੰਘ ਕੇ ਜਿਹੜੀ ਹੈਲੀਪੈਡ ਬਣੀ ਹੋਈ ਹੈ। ਜਦੋਂ ਆਪਾਂ ਥੱਲੋਂ ਆਉਂਦੇ ਆ ਪੈਦਲ ਯਾਤਰਾ ਕਰਕੇ ਗੁਰਦੁਆਰਾ ਸ਼੍ਰੀ ਗੋਬਿੰਦ ਘਾਟ ਸਾਹਿਬ ਤੋਂ, ਤਾਂ ਰਸਤੇ ਦੇ ਵਿੱਚ ਇਹ ਹੈਲੀਪੈਡ ਆਉਂਦਾ ਤੇ ਇੱਥੇ ਆ ਕੇ ਇਹ ਯਾਤਰੀਆਂ ਨੂੰ ਜਿਹੜਾ ਉਤਾਰ ਦਿੰਦੇ ਨੇ। ਲਓ ਜੀ, ਥੱਲੋਂ ਹੁਣ ਹੈਲੀਕਾਪਟਰ ਆ ਰਿਹਾ, ਆਪਾਂ ਸਾਰਾ ਤੁਹਾਨੂੰ ਦਿਖਾ ਦਿੰਦੇ ਆ ਵੀ ਕਿਸ ਤਰ੍ਹਾਂ ਇੱਥੇ ਹੈਲੀਕਾਪਟਰ ਲੈਂਡ ਹੁੰਦਾ। ਤੇ ਸਾਹਮਣੇ ਹੈਲੀਕਾਪਟਰ ਆ ਗਿਆ ਤੇ ਇੱਕ ਹੈਲੀਕਾਪਟਰ ਇਹ ਚੱਲਦਾ ਤੇ ਹੁਣ ਇਹ ਗੁਰਦੁਆਰਾ ਸ਼੍ਰੀ ਗੋਬਿੰਦ ਘਾਟ ਸਾਹਿਬ ਤੋਂ ਚੱਲ ਕੇ ਗੁਰਦੁਆਰਾ ਸ਼੍ਰੀ ਗੋਬਿੰਦ ਧਾਮ ਸਾਹਿਬ ਦੇ ਨੇੜੇ ਪਹੁੰਚਿਆ। ਤੇ ਹੁਣ ਥੱਲੋਂ ਇਹਨੇ ਯਾਤਰੀ ਲਿਆ ਕੇ ਉਤਾਰਤੇ, ਹੁਣ ਉੱਪਰੋਂ ਜਿਨ੍ਹਾਂ ਨੇ ਜਾਣਾ ਥੱਲੇ ਨੂੰ, ਇਹੀ ਹੈਲੀਕਾਪਟਰ ਦੇ ਵਿੱਚ ਜਾਣਗੇ।
ਇਹ ਹੁਣ ਦੁਬਾਰਾ ਹੈਲੀਕਾਪਟਰ ਉਡੂਗਾ ਤੇ ਹੈਲੀਕਾਪਟਰ ਜਾਊਗਾ ਇਹ ਗੋਬਿੰਦ ਘਾਟ ਸਾਹਿਬ। ਹੁਣ ਇਹ ਦੁਬਾਰਾ ਹੈਲੀਕਾਪਟਰ ਜਾ ਰਿਹਾ ਜੀ ਗੁਰਦੁਆਰਾ ਸ਼੍ਰੀ ਗੋਬਿੰਦ ਘਾਟ ਸਾਹਿਬ ਵੱਲ ਨੂੰ। ਤੇ ਇਹ ਸਾਰਾ ਇੱਥੇ ਹੈਲੀਪੈਡ ਬਣਿਆ ਹੋਇਆ ਤੇ ਇੱਥੇ ਆ ਕੇ ਜਿਹੜੀ ਉਹ ਲੈਂਡਿੰਗ ਹੁੰਦੀ ਆ। ਦੋ ਹੈਲੀਪੈਡ ਬਣੇ ਹੋਏ ਨੇ ਇੱਥੇ ਤੇ ਇੱਕੇ ਹੈਲੀਕਾਪਟਰ ਚੱਲਦਾ, ਉਹੀ ਪੈਸੇਂਜਰਾਂ ਨੂੰ ਥੱਲੋਂ ਉੱਪਰ ਲੈ ਕੇ ਜਾਂਦਾ ਤੇ ਉੱਪਰੋਂ ਥੱਲੇ ਲੈ ਕੇ ਜਾਂਦਾ। ਤੇ ਉਧਰ ਸਾਹਮਣੇ ਇਹਨਾਂ ਦਾ ਆਫਿਸ ਆ, ਦਫ਼ਤਰ ਆ। ਆਪਾਂ ਸਾਰੀ ਜਾਣਕਾਰੀ ਸਾਂਝੀ ਕਰ ਦਿੰਦੇ ਆ ਵੀ ਕਿ ਟਿਕਟ ਵਗੈਰਾ ਦੀ ਤੁਸੀਂ ਕਿਵੇਂ ਕਰਵਾ ਸਕਦੇ ਹੋ, ਵੀ ਆਫਲਾਈਨ ਕਰਵਾ ਸਕਦੇ ਹੋ ਕਿ ਆਨਲਾਈਨ। ਤੇ ਜਿਵੇਂ ਆਪਾਂ ਹੁਣ ਤੁਹਾਨੂੰ ਹੈਲੀਕਾਪਟਰ ਦਿਖਾਇਆ ਸੀ ਨਾ, ਹੈਲੀਕਾਪਟਰ ਲੈਂਡ ਹੋਇਆ ਸੀ, ਤੇ ਆਹ ਬਾਈ ਹੋਣੀ ਨੇ, ਇਹ ਹੈਲੀਕਾਪਟਰ ਦੇ ਵਿੱਚ ਬੈਠ ਕੇ ਆਏ ਨੇ ਗੁਰਦੁਆਰਾ ਸ਼੍ਰੀ ਗੋਬਿੰਦ ਘਾਟ ਸਾਹਿਬ ਤੋਂ। ਤੇ ਬਾਈ ਹੋਣੀ ਨੂੰ ਸਾਰਾ ਐਕਸਪੀਰੀਅੰਸ ਪੁੱਛਦੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਬਾਈ, ਕਿਵੇਂ ਤਜਰਬਾ ਰਿਹਾ ਤੁਹਾਡਾ, ਸਾਰੀ ਜਾਣਕਾਰੀ ਦਿਓ।
ਬਹੁਤ ਵਧੀਆ, ਬਹੁਤ ਵਧੀਆ ਐਕਸਪੀਰੀਅੰਸ ਸੀਗਾ ਵੀਰੇ। ਅਸੀਂ ਘਰੋਂ ਹੀ ਚਲਾ ਕਰਕੇ ਹੀ ਤੁਰੇ ਸੀਗੇ ਵੀ ਜਿਹੜਾ ਬੁਕਿੰਗ ਵਗੈਰਾ ਹੈਗੀ ਸੀਗੀ, ਸਾਨੂੰ 10,500 ਦੇ ਲਾਗੇ ਤਾਂ ਲਾਗੇ ਪਈ ਸੀ, 10,434 ਕੁ ਰੁਪਏ, 10,500 ਹੀ ਲਾ ਕੇ ਚੱਲੀਏ। ਅਤੇ ਬਹੁਤ ਵਧੀਆ ਸੀਗਾ, 4-5 ਮਿੰਟ ਦੀ ਰਾਈਡ ਸੀਗੀ। ਅਤੇ ਐਂ ਹੈ ਕਿ ਸਫ਼ਰ ਬਈ ਬਹੁਤ ਜ਼ਿਆਦਾ ਬਚ ਜਾਂਦਾ ਆ ਕਿਸੇ ਬੰਦੇ ਨੂੰ, ਜੇ ਬਜ਼ੁਰਗ ਆ, ਥਕਾਵਟ ਨਹੀਂ ਹੁੰਦੀ ਗੀ। ਅਤੇ ਅਸੀਂ ਇਹੀ ਚੀਜ਼ਾਂ ਦਾ ਐਕਸਪੀਰੀਅੰਸ ਕਰਦੇ ਪਏ ਹਾਂ। ਸਾਡੇ ਵੱਲੋਂ ਤਾਂ ਬਈ ਬਹੁਤ ਵਧੀਆ ਐਕਸਪੀਰੀਅੰਸ ਸੀਗਾ, ਨਾ ਕੋਈ ਥਕਾਵਟ ਆ ਅਤੇ ਵਧੀਆ ਹੈ।
ਤੁਸੀਂ ਇਹਨਾਂ ਦੀ ਆਨਲਾਈਨ ਜਿਹੜੀ ਆ ਵੈਬਸਾਈਟ ਹੈ, ਤੁਸੀਂ ਮਤਲਬ ਕਰਤੀ ਸੀ ਬੁੱਕ, ਹਨਾ?
ਹਾਂਜੀ ਵੀਰੇ, ਹੈਲੀ ਯਾਤਰਾ ਇਹਨਾਂ ਦੀ ਵੈਬਸਾਈਟ ਆ, ਉਹਦੇ 'ਤੇ ਹੀ ਅਸੀਂ ਰਜਿਸਟ੍ਰੇਸ਼ਨ ਨੰਬਰ ਪਾਇਆ। YouTube 'ਤੇ ਸਾਰਾ ਕੁਛ ਹੀ ਪਿਆ ਹੋਇਆ ਕਿ ਕਿਵੇਂ ਆਪਾਂ ਇਹਨੂੰ ਕਰ ਸਕਦੇ ਹਾਂ। ਅਤੇ ਵਧੀਆ ਆ ਬਈ ਇਹ ਜ਼ਰੂਰ, ਮਤਲਬ ਜੇ ਨਹੀਂ ਕੋਈ ਚੱਲ ਸਕਦਾ ਨਾ, ਘੋੜੇ ਖੱਚਰ ਕਰਨ ਤੋਂ ਵਧੀਆ ਆ ਕਿ ਇਹਦੇ 'ਤੇ ਆ ਜਾਵੇ ਅਤੇ ਅੱਗੋਂ ਫਿਰ ਬੱਗੀ ਵਗੈਰਾ 'ਤੇ ਚੱਲ ਜਾਏ, ਉਹ ਵਧੀਆ ਚੀਜ਼ ਆ।
ਠੀਕ ਹੈ ਵੀਰੇ, ਧੰਨਵਾਦ ਜੀ ਬਹੁਤ ਬਹੁਤ।
Thank you ਵੀਰੇ।
ਤੇ ਜਿਵੇਂ ਬਾਈ ਹੁਣੀਆਂ ਨੇ ਆਪਦਾ ਐਕਸਪੀਰੀਅੰਸ ਜਿਹੜਾ ਉਹ ਸ਼ੇਅਰ ਕੀਤਾ, ਬਹੁਤ ਬਹੁਤ ਧੰਨਵਾਦ ਵੀਰੇ ਤੁਹਾਡਾ। ਹਾਂਜੀ, ਤੇ ਆਪਾਂ ਹੈਲੀਕਾਪਟਰ ਤੁਹਾਨੂੰ ਜਿਹੜਾ ਉਹ ਦਿਖਾਤਾ ਤੇ ਆਹ ਇਹਨਾਂ ਦਾ ਇੱਥੇ ਆਫਿਸ ਹੈ ਤੇ ਇਹ ਇੱਥੇ ਆਫਿਸ ਹੈ, ਇੱਥੇ ਆਫਲਾਈਨ ਬੁਕਿੰਗ ਵੀ ਹੋ ਜਾਂਦੀ ਹੈ। ਤੇ ਆਪਾਂ ਸਕਰੀਨ ਤੇ ਜਿਹੜੀ ਵੈਬਸਾਈਟ ਉਹ ਚਲਾ ਦਿੰਦੇ ਹਾਂ, ਇਹ ਵੈਬਸਾਈਟ ਤੋਂ ਤੁਸੀਂ ਜਿਹੜੀ ਬੁਕਿੰਗ ਕਰ ਸਕਦੇ ਹੋ। ਤੇ ਇਹਦੀ ਸਾਰੀ ਟਿਕਟ ਦੀ ਇਨਫੋਰਮੇਸ਼ਨ ਜਿਹੜੀ ਕਿੰਨੀ ਹੈ, ਕਿੰਨੇ ਚਾਰਜਸ ਨੇ, ਉਹ ਵੀ ਆਪਾਂ ਤੁਹਾਡੇ ਨਾਲ ਜਾਣਕਾਰੀ ਜਿਹੜੀ ਸਾਂਝੀ ਕਰ ਦਿੰਦੇ ਹਾਂ। ਜੇ ਤੁਸੀਂ ਆਨਲਾਈਨ ਕਰਾ ਕੇ ਆਓ ਤਾਂ ਚੰਗੀ ਗੱਲ ਆ, ਆਫਲਾਈਨ ਥੋੜ੍ਹੇ ਜਿਹੇ ਫਿਰ ਚਾਰਜਸ ਵੱਧ ਪੈ ਜਾਂਦੇ ਨੇ ਐਟ ਏ ਟਾਈਮ ਤੇ। ਤੇ ਆਪਾਂ ਸਾਰੀ ਜਾਣਕਾਰੀ ਸਾਂਝੀ ਕਰਦੇ ਹਾਂ। ਬਾਕੀ ਇਹਦੇ ਨਾਲ ਇਹ ਟੈਂਟ ਵੀ ਨੇ, ਤੁਸੀਂ ਇਹਦੇ ਟੈਂਟਾਂ ਦੇ ਵਿੱਚ ਸਟੇ ਕਰਨੀ ਹੈ, ਇਹ ਵੀ ਤੁਸੀਂ ਕਰ ਸਕਦੇ ਹੋ। ਆਪਾਂ ਜਿਵੇਂ ਤੁਹਾਨੂੰ ਦਿਖਾਇਆ ਹੈਲੀਕਾਪਟਰ ਹੈ ਨਾ, ਤੇ ਇਹਦੀ ਜਿਹੜੀ ਬੁਕਿੰਗ ਆ ਤੁਸੀਂ ਆਹ ਵੈਬਸਾਈਟ ਤੋਂ ਕਰ ਸਕਦੇ ਹੋ, ਹੈਲੀ ਯਾਤਰਾ, ਇਹ ਸਾਰੀ ਪੂਰੀ ਵੈਬਸਾਈਟ ਸਕਰੀਨ ਤੇ ਚੱਲ ਰਹੀ ਆ। ਇਹ ਤੁਸੀਂ ਇਹ ਤੋਂ ਆਨਲਾਈਨ ਬੁਕਿੰਗ ਜਿਹੜੀ ਕਰ ਸਕਦੇ ਹੋ ਆਪਦੇ ਘਰ ਤੋਂ ਹੀ। ਤੇ ਇਹਦੀ ਜਿਹੜੀ ਰਾਊਂਡ ਟ੍ਰਿਪ ਦੀ ਟਿਕਟ ਹੈ ਆਉਣ ਜਾਣ ਦੀ, ਇਹ 10,000 ਰੁਪਈਆਂ ਦੀ ਆ। ਜੇ ਇੱਥੇ ਆਫਲਾਈਨ ਵੀ ਟਿਕਟ ਹੋ ਜਾਂਦੀ ਆ, ਇੱਧਰ ਪਿੱਛੇ ਉਹਨਾਂ ਦਾ ਆਫਿਸ ਬਣਿਆ ਹੋਇਆ ਤੇ ਇੱਥੇ ਪਿੱਛੇ ਜਿਵੇਂ ਬਹੁਤ ਜਾਣੇ ਆਫਲਾਈਨ ਕਰਵਾ ਰਹੇ ਸੀਗੇ ਸਿੰਗਲ ਸਾਈਡ ਦੀ, ਜਿਵੇਂ ਵਾਪਸ ਮੁੜਨ ਦੀ, ਉਹਨਾਂ ਦੀ ਤਕਰੀਬਨ 7,000 ਦੀ ਟਿਕਟ ਹੋਈ ਸੀ।
ਜੇ ਤੁਸੀਂ ਮਤਲਬ ਸੋਚੀ ਹੋਇਆ ਵੀ ਹੈਲੀਕਾਪਟਰ ਦੇ ਵਿੱਚ ਜਾਣਾ ਤਾਂ ਆਨਲਾਈਨ ਕਰਕੇ ਆਓ ਤਾਂ ਜ਼ਿਆਦਾ ਚੰਗੀ ਗੱਲ ਆ, ਕਿਉਂਕਿ ਫਿਰ ਸਹੀ ਰੇਟ ਪੈ ਜਾਂਦੀ ਆ 10,000 ਦੇ ਵਿੱਚ ਆਉਣ ਜਾਣ ਦੀ ਟਿਕਟ। ਬਾਕੀ ਆਪਦੇ weight according ਇਹ ਬੰਦੇ ਬਿਠਾਉਂਦੇ ਨੇ, 4 ਬਿਠਾ ਲੈਂਦੇ ਨੇ, 5 ਬਿਠਾ ਲੈਂਦੇ ਨੇ। ਤੇ ਇਹ ਸਾਰੀ ਜਾਣਕਾਰੀ ਸੀ ਹੈਲੀਕਾਪਟਰ ਦੀ। ਇਸ ਤਰ੍ਹਾਂ ਤੁਸੀਂ ਹੈਲੀਕਾਪਟਰ ਦੇ ਵਿੱਚ ਯਾਤਰਾ ਜਿਹੜੀ ਉਹ ਕਰ ਸਕਦੇ ਹੋ। ਬਾਕੀ ਬਾਈ ਦੇ ਆਪਾਂ ਐਕਸਪੀਰੀਅੰਸ ਵੀ ਬਾਈ ਨੇ ਸ਼ੇਅਰ ਕੀਤਾ ਸੀਗਾ, ਹਨਾ, ਬਾਈ ਹੋਣੀ ਅੰਮ੍ਰਿਤਸਰ ਵਾਲੇ ਸੀ ਜਿਹੜੇ, ਉਹਨਾਂ ਨੇ ਦੱਸਿਆ ਵੀ ਬਹੁਤ ਵਧੀਆ ਰਾਈਡ ਰਹੀ। ਤੇ ਇਹ ਸਾਰੀ ਜਾਣਕਾਰੀ ਆ ਹੈਲੀਕਾਪਟਰ ਦੀ। ਤੇ ਪਿੱਛੇ ਪਹਾੜਾਂ ਦਾ ਨਜ਼ਾਰਾ ਬਹੁਤ ਸੋਹਣਾ, ਰਾਤ ਇੱਥੇ ਬਰਫ਼ ਬਹੁਤ ਪਈ ਆ। ਹਾਂ, ਉਹ ਪਹਾੜ ਆਪਾਂ ਦੂਜੇ ਕੈਮਰੇ ਨਾਲ ਦਿਖਾ ਦਿੰਦੇ ਆ। ਸਾਹਮਣੇ ਵਾਲੇ ਪਹਾੜਾਂ ਦਾ ਬਹੁਤ ਸੋਹਣਾ ਨਜ਼ਾਰਾ। ਉਹ ਉੱਪਰ ਪਹਾੜ ਆ ਨਾ ਜਿਹੜਾ, ਉਹ 'ਤੇ ਬਰਫ਼ ਰਾਤ ਬਹੁਤ ਇੱਥੇ ਮੀਂਹ ਪਿਆ ਗੋਬਿੰਦ ਧਾਮ ਸਾਹਿਬ, ਤੇ ਉੱਪਰਲੇ ਵਾਲੇ ਪਾਸੇ ਬਰਫ਼ ਪਈ ਆ, ਬਹੁਤ ਜ਼ਿਆਦਾ ਬਰਫ਼ ਪੈ ਗਈ ਉਹਦੇ ਤੇ। ਬਹੁਤ ਸੋਹਣਾ ਨਜ਼ਾਰਾ, ਪੂਰਾ ਬਰਫ਼ ਨਾਲ ਲੱਦਿਆ ਹੋਇਆ। ਆਪਣੇ ਇੱਥੇ ਖੜੇ ਖੜੇ ਹੈਲੀਕਾਪਟਰ ਦੁਬਾਰੇ ਫੇਰ ਆ ਗਿਆ, ਹੈਲੀਕਾਪਟਰ ਲੈਂਡ ਹੋ ਰਿਹਾ। ਤੇ 10,500 ਦੀ ਇਹਦੀ ਜਿਹੜੀ ਉਹ ਟਿਕਟ ਹੈ, ਇੱਥੋਂ ਆਫਲਾਈਨ ਵੀ ਹੋ ਜਾਂਦੀ ਹੈ, ਇਹਨਾਂ ਦੇ ਦਫ਼ਤਰ 'ਚ ਆਫਲਾਈਨ ਵੀ ਤੁਸੀਂ ਕਰ ਸਕਦੇ ਹੋ। ਤੇ ਇਸ ਤਰ੍ਹਾਂ ਹੈਲੀਕਾਪਟਰ ਲੈਂਡ ਹੁੰਦਾ, ਬਿਲਕੁਲ ਨੇੜੋਂ ਆਪਾਂ ਦਿਖਾ ਦਿੰਦੇ ਹਾਂ। ਹੁਣ ਦੁਬਾਰਾ ਹੈਲੀਕਾਪਟਰ ਜਾਊਗਾ ਥੱਲੇ ਨੂੰ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸਾਰੀ ਜਾਣਕਾਰੀ ਦਿੱਤੀ ਹੈ ਹੈਲੀਕਾਪਟਰ ਯਾਤਰਾ ਬਾਰੇ। ਬਹੁਤ ਸਾਰੇ ਆਪਾਂ ਨੂੰ ਕਮੈਂਟ ਆ ਰਹੇ ਸੀ ਵੀਡੀਓਜ਼ ਦੇ ਉੱਪਰ ਕਿ ਹੈਲੀਕਾਪਟਰ ਦੀ ਯਾਤਰਾ ਬਾਰੇ ਦੱਸੋ, ਕੁੱਲ ਖਰਚਾ ਤੇ ਉਹਦੀ ਬੁਕਿੰਗ ਬਾਰੇ ਸਾਰੀ ਜਾਣਕਾਰੀ ਦੇਵੋ। ਸੋ ਅੱਜ ਦੀ ਵੀਡੀਓ ਦੇ ਵਿੱਚ ਸਾਰੀ ਜਾਣਕਾਰੀ ਆਪਾਂ ਦੇਤੀ। ਉਮੀਦ ਕਰਦੇ ਹਾਂ ਤੁਹਾਡੇ ਸਾਰੇ ਡਾਊਟ ਜਿਹੜੇ ਉਹ ਕਲੀਅਰ ਹੋ ਗਏ ਹੋਣਗੇ। ਸੋ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।